ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਵਜੋਤ ਸਿੰਘ ਸਵਾਗਤ ਕਰਦਾ ਤੁਹਾਡਾ ਆਪਣੇ ਚੈਨਲ Dairy Farm Management ਦੇ ਉੱਤੇ। ਜਿਹੜੀ ਅੱਜ ਦੀ ਵੀਡੀਓ ਆ, ਜਿਹੜੇ ਚਲੰਤ ਵਿਸ਼ਿਆਂ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਸਾਈਲੇਜ ਤੇ ਆ। ਬਹੁਤ ਸਾਰੇ ਲੋਕ ਜਾਂ ਆਪਣੇ ਫਾਰਮਰ ਆ ਜਿਹੜੇ, ਉਹਨਾਂ ਨੂੰ ਕਨਫਿਊਜ਼ ਹੋਏ ਆ ਛੋਟੇ ਕਿ ਸਾਈਲੇਜ ਪਾਉਣਾ ਚਾਹੀਦਾ ਕਿ ਨਹੀਂ, ਇਹ ਚੰਗਾ ਕਿ ਮਾੜਾ। ਆਪਾਂ ਇਹ ਵਿਸ਼ੇ ਤੇ ਗੱਲ ਕਰਾਂਗੇ ਕਿਉਂਕਿ ਪਿਛਲੇ ਕੁਝ ਸਮੇਂ 'ਚ ਬਹੁਤੇ ਲੋਕਾਂ ਨੇ ਇਹਨੂੰ ਕਿਹਾ ਵੀ ਸਾਈਲੇਜ ਮਾੜਾ ਜੀ, ਇਹ ਪਸ਼ੂ ਨੂੰ ਨੁਕਸਾਨ ਕਰਦਾ। ਕੁਝ ਜਗ੍ਹਾ ਤੇ ਉਹ ਵੀ ਸਹੀ ਨੇ ਜੇ ਆਪਾਂ ਦੇਖੀਏ ਤਾਂ, ਪਰ ਉਹ ਇਸ ਚੀਜ਼ 'ਚ ਗਲਤ ਨੇ ਕਿ ਸਾਈਲੇਜ ਮਾੜਾ। ਸਾਈਲੇਜ ਮਾੜਾ ਨਹੀਂ, ਸਾਈਲੇਜ ਨੂੰ ਮੈਨੇਜ ਕਰਨ ਵਾਲਾ ਕਈ ਵਾਰੀ ਗਲਤੀ ਕਰ ਜਾਂਦਾ ਹੈਗਾ ਜਾਣੇ ਅਣਜਾਣੇ ਦੇ ਵਿੱਚ, ਜਦੋਂ ਉਹਨੂੰ ਪਤਾ ਨਹੀਂ ਹੁੰਦਾ ਹੈਗਾ। ਕੀ ਨੇ ਉਹ ਗਲਤੀਆਂ ਤੇ ਕਿਉਂ ਅਸੀਂ ਸਾਈਲੇਜ ਪਾਉਣਾ ਸ਼ੁਰੂ ਕੀਤਾ, ਆਪਾਂ ਇਹਦੇ ਤੇ ਗੱਲ ਕਰਦੇ ਹਾਂ ਤੇ ਕਿੱਦਾਂ ਇਹ ਤੋਂ ਜਿਹੜੀਆਂ ਪ੍ਰੋਬਲਮ ਸਾਨੂੰ ਆਉਂਦੀਆਂ ਸਾਈਲੇਜ ਪਾਉਣ ਲੱਗੇ, ਕਿਵੇਂ ਬਚਿਆ ਜਾ ਸਕਦਾ। ਜੇ ਗੱਲ ਕਰੀਏ ਤਾਂ ਸਾਈਲੇਜ ਪੁਰਾਣੇ ਸਮਿਆਂ ਤੋਂ ਹੀ ਪੈ ਰਿਹਾ ਹੈਗਾ, ਜਿਵੇਂ ਅੰਬ ਦਾ ਅਚਾਰ, ਮਿਰਚ ਦਾ ਅਚਾਰ, ਅਸੀਂ ਵੀ ਤਾਂ ਸਾਰੇ ਤਰ੍ਹਾਂ ਦੇ ਅਚਾਰ ਬਣਾਉਂਦੇ ਹੀ ਆ। ਸੇਮ ਜਿਹੜਾ ਪ੍ਰੋਸੈਸ ਆ ਉਹ ਅਸੀਂ ਫਿਰ ਪਸ਼ੂਆਂ ਵਾਲੇ ਪਾਸੇ ਵੀ ਸ਼ੁਰੂ ਕਰਤਾ। ਕਿਸੇ ਚੀਜ਼ ਨੂੰ ਲੰਮੇ ਸਮੇਂ ਤੱਕ ਬਚਾ ਕੇ ਰੱਖਣ ਲਈ ਉਹਨੂੰ ਹਵਾ ਨਾ ਲੱਗੇ, ਜਾਂ ਤਾਂ ਉਹਨੂੰ ਤੇਲ ਦੇ ਵਿੱਚ ਡੁਬੋ ਲਿਆ ਜਾਂਦਾ ਜਾਂ ਉਹਨੂੰ ਹਵਾ ਤੋਂ ਬਗੈਰ ਰੱਖਿਆ ਜਾਂਦਾ। ਤੇ ਜਿਹੜਾ ਇਹ ਅਚਾਰ ਅਸੀਂ ਇਹਨੂੰ ਹਵਾ ਤੋਂ ਬਗੈਰ ਰੱਖਦੇ, ਤਾਂ ਹੀ ਇਹਨੂੰ ਜ਼ੋਰ ਨਾਲ ਦਬਾਉਣਾ ਹੁੰਦਾ ਕਿ ਇਹਦੇ ਵਿੱਚ ਹਵਾ ਨਾ ਰਵੇ। ਲੋੜ ਕਿਉਂ ਪਈ? ਲੇਬਰ ਦੀ ਦਿੱਕਤ ਆਉਣੀ ਸ਼ੁਰੂ ਹੋ ਗਈ ਦੋਸਤੋ। 20 ਤੋਂ ਉੱਪਰ ਐਨੀਮਲ ਆ ਜਿਹੜੇ, ਕੋਈ 50, ਕੋਈ 200 ਐਨੀਮਲ ਵਾਲਾ ਫਾਰਮ ਆ, ਉਹ ਕਿੱਦਾਂ ਪੱਠੇ ਲੈ ਕੇ ਆਊਗਾ ਰੋਜ਼, ਕਿੱਥੋਂ ਇੰਨੀ ਲੇਬਰ ਲੈ ਕੇ ਆਵੇ? ਜੇ ਅਸੀਂ ਕਹੀਏ ਟੈਕਨੋਲੋਜੀ ਦਾ ਜ਼ਮਾਨਾ, ਟਰੈਕਟਰਾਂ ਨਾਲ ਵੀ, ਤੇ ਟਰੈਕਟਰ ਚਲਾਉਣ ਲਈ ਵੀ ਤੇ ਬੰਦੇ ਚਾਹੀਦੇ ਆ, ਕੋਈ ਦੋ ਤਿੰਨ ਬੰਦੇ ਉਧਰ ਵੀ ਚਾਹੀਦੇ ਜਿਹੜੇ ਇੱਕ ਵੱਢੇ, ਕੋਈ ਚੱਕੇ ਜਾਂ ਲੱਦੇ, ਤੇ ਕੰਮ ਬੜਾ ਹੋ ਜਾਂਦਾ ਹੈਗਾ। ਦੂਜਾ ਪੱਠੇ ਦੇ ਵਿੱਚ ਇਹ ਵੀ ਦਿੱਕਤ ਆਉਂਦੀ ਹੈ, ਇੰਨੇ ਐਨੀਮਲ ਦੇ ਵਿੱਚ ਕਿੰਨੀ ਕੁ ਜ਼ਮੀਨ 'ਚ ਬੀਜੂਗਾ, ਫਿਰ ਉਹਦੇ ਲਈ ਪੱਠਾ ਰੋਜ਼ ਕਿੰਨਾ ਵੱਢੂਗਾ ਉਹ, ਫਿਰ ਉਹਦੀ ਸਟੇਜ ਕੀ ਆ। ਤੇ ਇਹ ਸਾਰੀਆਂ ਦਿੱਕਤਾਂ ਨੂੰ ਹੱਲ ਕਰਨ ਵਾਸਤੇ ਜਿਹੜਾ ਸਾਈਲੇਜ ਤੇ ਡਿਪੈਂਡ ਹੋ, ਤੇ ਸਾਈਲੇਜ ਨੇ ਵੱਡੇ ਫਾਰਮਰ ਲਈ ਰੀੜ੍ਹ ਦੀ ਹੱਡੀ ਆ, ਬਹੁਤ ਚੰਗੇ ਰਿਜ਼ਲਟ ਦਿੱਤੇ ਆ। ਪਰ ਛੋਟਾ ਫਾਰਮਰ ਇਹਦੇ 'ਚ ਨੁਕਸਾਨ ਖਾ ਗਿਆ ਕਿਉਂਕਿ ਉਹ ਸਮਝ ਨਹੀਂ ਸਕਿਆ ਜਾਂ ਉਹਨੂੰ ਕਿਸੇ ਨੇ, ਕਿਸੇ ਚੰਗੀ ਕੰਪਨੀ ਨੇ, ਕਿਸੇ ਡਾਕਟਰਾਂ ਨੇ ਸਮਝਾਇਆ ਨਹੀਂ ਵੀ ਇਹਨੂੰ ਹੈਂਡਲ ਕਿੱਦਾਂ ਕਰਨਾ, ਇਹਨੂੰ ਮੈਨੇਜ ਕਿੱਦਾਂ ਕਰਨਾ, ਇਹਨੂੰ ਪਾਉਣਾ ਕਿੱਦਾਂ। ਬਸ ਉੱਥੇ ਥੋੜ੍ਹੀ ਜਿਹੀ ਕਮੀ ਰਹਿ ਗਈ। ਜੇ ਤੁਸੀਂ ਉਹਦੇ 'ਚ ਸੁਧਾਰ ਕਰ ਲਓਗੇ ਤਾਂ ਸਾਈਲੇਜ ਤੁਹਾਡਾ ਕਦੇ ਵੀ ਨੁਕਸਾਨ ਨਹੀਂ ਕਰੂਗਾ, ਤੁਹਾਡਾ ਫਾਇਦਾ ਹੀ ਕਰੂਗਾ। ਸਭ ਤੋਂ ਪਹਿਲੀ ਜੇ ਮੈਂ ਇਹ ਗੱਲ ਸ਼ੁਰੂ ਕਰਾਂ ਵੀ ਸਾਈਲੇਜ ਪਾਉਣ ਦਾ ਤਰੀਕਾ, ਬਹੁਤੇ ਭਰਾ ਜਿਹੜੇ ਹੈਗੇ ਆ ਉਹ ਗੱਲ ਕਰਦੇ ਹੈਗੇ ਜੀ ਐਡਾ ਕੁ ਪਿੱਟ ਜਿਹੜਾ ਹੈਗਾ ਪੱਟ ਲਓ, ਇਹਦੇ ਵਿੱਚ 2 ਕਿੱਲਿਆਂ ਦਾ ਸਾਈਲੇਜ ਪੈ ਜੂ ਜਾਂ ਇਹਦੇ 'ਚ ਤਿੰਨਾਂ ਦਾ ਪੈ ਜੂ। ਸਭ ਤੋਂ ਪਹਿਲੀ ਗੱਲ ਵੀਰੇ, ਤੁਸੀਂ ਸਾਈਲੇਜ ਆ ਜਿਹੜਾ ਆਪਦੇ 2 ਕਿੱਲੇ, 4 ਕਿੱਲੇ, 5 ਕਿੱਲੇ ਦੇ ਮੱਕੀ ਦੇ ਹਿਸਾਬ ਨਾਲ ਨਹੀਂ ਬਣਾਉਣਾ। ਪਿੱਟ ਤੁਸੀਂ ਆਪਦੇ ਪਸ਼ੂਆਂ ਦੇ ਹਿਸਾਬ ਨਾਲ ਬਣਾਉਣਾ ਕਿ ਤੁਹਾਡੇ ਕੋਲੇ ਪਸ਼ੂ ਕਿੰਨੇ ਨੇ, ਕੀ ਤੁਸੀਂ ਰੋਜ਼ ਉਹਨੂੰ ਅੱਗੋਂ ਅੱਗੋਂ ਜਿਹੜਾ ਹੈਗਾ 6 ਇੰਚ ਦੀ ਲੇਅਰ ਲਾਹੁਣੀ ਹੈ ਕਿ ਲਾਹ ਸਕਦੇ ਹੋ। ਤੁਹਾਡੇ ਕੋਲੇ ਤਿੰਨ ਪਸ਼ੂ ਆ, ਤੁਹਾਡੇ ਕੋਲੇ ਪੰਜ ਪਸ਼ੂ ਆ, ਤੁਹਾਡੇ ਕੋਲੇ ਸੱਤ ਪਸ਼ੂ ਆ, ਉਸ ਹਿਸਾਬ ਨਾਲ ਉਹਦੀ ਉਚਾਈ ਚੌੜਾਈ ਰੱਖਣੀ ਆ ਤਾਂ ਕਿ ਰੋਜ਼ ਦੀ ਰੋਜ਼ ਮੂਹਰੋਂ ਲਹਿ ਜੇ। ਤੁਸੀਂ ਇੱਕ ਵੱਡੇ ਫਾਰਮਰ ਦੇ ਹਿਸਾਬ ਨਾਲ ਤੁਹਾਡੇ ਕੋਲ ਤਿੰਨ ਐਨੀਮਲ ਆ ਤੇ ਪਿੱਟ ਉਸ ਹਿਸਾਬ ਨਾਲ ਬਣਾ ਲਿਆ ਤੇ ਉਹ ਤੇ ਤਿੰਨਾਂ ਦਿਨਾਂ 'ਚ ਮੂਹਰੋਂ ਪੱਟਿਆ ਜਾਊਗਾ।
ਤੇ ਜੇ 3 ਦਿਨਾਂ 'ਚ ਮੂਹਰੋਂ ਪੱਟਿਆ ਜਾਊਗਾ ਤੇ 24 ਘੰਟਿਆਂ ਬਾਅਦ ਉਹ ਫੰਗਸ ਫੜਨੀ ਸ਼ੁਰੂ ਕਰ ਦਿੰਦਾ ਹੈਗਾ ਤੇ ਉਹ ਪਸ਼ੂਆਂ ਦੇ ਅੰਦਰ ਜਾਊਗਾ ਤੇ ਪ੍ਰੋਬਲਮ ਕਰੂਗਾ ਹੀ। ਸਭ ਤੋਂ ਵੱਡੀ ਪ੍ਰੋਬਲਮ ਇੱਥੇ ਹੀ ਆਈ ਹੈ। ਮੈਂ ਵੇਖਿਆ ਚਾਰ ਕੁ ਅਗਲੇ ਦੇ ਐਨੀਮਲ ਹੁੰਦੇ ਆ ਤੇ ਪਿੱਟ ਦੀ ਉਚਾਈ 5 ਫੁੱਟ ਤੀਕ ਰੱਖਦੇ ਆ, ਚੌੜਾਈ 10-11 ਫੁੱਟ, ਤੇ ਉਹ ਪੂਰਾ ਪਿੱਟ ਪੱਟੇ ਨਹੀਂ ਜਾਂਦਾ। ਉਹ 3 ਦਿਨਾਂ ਦੇ ਵਿੱਚ ਜਿਹੜੀ ਫਰੰਟ ਪਿੱਟ ਦੀ ਲਹਿੰਦੀ ਹੈ ਤੇ ਫਿਰ ਦਿੱਕਤਾਂ ਤੇ ਆਉਣਗੀਆਂ ਤੇ ਉਦੋਂ ਬਾਅਦ ਅਸੀਂ ਸਾਈਲੇਜ ਨੂੰ ਕਹਿ ਦਿੰਦੇ ਆ। ਇਸ ਕਰਕੇ ਪਿੱਟ ਤੋਂ ਉੱਥੇ ਪਿੱਟ ਲੰਬਾ ਜਾਊਗਾ। ਜੇ ਕਿਸੇ ਕੋਲੇ ਐਨੀਮਲ ਬਾਹਲਾ ਹੀ ਘੱਟ ਆ, ਜਗ੍ਹਾ ਦੀ ਵੀ ਸ਼ਾਰਟੇਜ ਆ, ਮਹਿੰਗਾ ਜ਼ਰੂਰ ਪਊਗਾ, ਫਿਰ ਤੁਹਾਨੂੰ ਗੱਠਾਂ ਵਾਲੇ ਪਾਸੇ ਜਾਣਾ ਪਊਗਾ। ਕਿਉਂਕਿ ਜੇ ਤੁਸੀਂ ਆਪਦੇ ਲੱਖੋਂ ਬਾਹਰ ਦੇ ਐਨੀਮਲ ਬਚਾਉਣੇ ਆ ਤੇ ਤੁਹਾਨੂੰ ਸ਼ੌਂਕ ਵੀ ਹੈ ਵੀ ਤੁਸੀਂ ਦੋ ਤਿੰਨ ਪਸ਼ੂ ਘਰੇ ਰੱਖਣੇ ਤੇ ਚੰਗਾ ਦੁੱਧ ਵੀ ਪੀਣਾ, ਫਿਰ ਤੁਹਾਨੂੰ 2 ਰੁਪਏ ਐਕਸਟਰਾ ਖਰਚਣੇ ਪੈਣਗੇ। ਫਿਰ ਤੁਸੀਂ ਗੱਠਾਂ ਬਣਾ ਲਓ, ਕਿਉਂਕਿ ਗੱਠ ਨੂੰ ਇੱਕ ਤੇ ਰੱਖਣਾ ਸੌਖਾ ਹੈਗਾ, ਹੇਠ ਉੱਤੇ ਕਰਕੇ ਰੱਖ ਸਕਦੇ, ਫਿਰ ਉਹਦੇ ਵਿੱਚ ਓਨਾ ਖੋਲ੍ਹ ਲਓ ਜਿੰਨਾ ਲੋੜ ਆ। ਸਾਰਾ ਸਾਈਲੇਜ ਤੁਹਾਡਾ ਖਰਾਬ ਨਹੀਂ ਹੋਊਗਾ। ਬਸ ਥੋੜਾ ਮੋਟਾ ਚੂਹਿਆਂ ਤੋਂ ਧਿਆਨ ਰੱਖਿਓ ਜੀ, ਹੋਰ ਉਹਦੇ 'ਚ ਕੋਈ ਦਿੱਕਤ ਨਹੀਂ ਹੁੰਦੀ, ਜਿੰਨਾ ਟਾਈਮ ਮਰਜ਼ੀ ਉਹਨੂੰ ਰੱਖ ਲਓ, ਵਰਤੀ ਜਾਓ। ਦੂਜੀ ਗੱਲ, ਜਦੋਂ ਵੀ ਤੁਸੀਂ ਸਾਈਲੇਜ ਜਿਹੜਾ ਪਾਉਣਾ ਹੈਗਾ, ਵੱਡਾ ਫਾਰਮਰ ਆ, ਉਹਦੇ ਕਦੇ ਪਸ਼ੂ ਖਰਾਬ ਨਹੀਂ ਹੋਏ ਸਾਈਲੇਜ ਨਾਲ, ਸਾਡੇ ਹੋ ਜਾਂਦੇ। ਕਿਉਂਕਿ ਜੇ ਕੋਈ ਫਾਰਮਰ ਭਰਾ ਸਾਈਲੇਜ ਪਾ ਰਿਹਾ ਹੁੰਦਾਗਾ ਪਿੱਟ ਦਾ ਜਾਂ ਗੱਠਾਂ ਦਾ, ਜ਼ਿਆਦਾਤਰ ਮੈਂ ਕੇਸਾਂ 'ਚ ਦੇਖਿਆ, ਹੁਣ ਇਹਦੇ ਵਿੱਚ ਕੋਈ ਭਰਾ ਆ ਕੇ ਕਹਿਣ ਵੀ ਅਸੀਂ ਤਾਂ ਜੀ ਵਰਤਦੇ ਹਾਂ, ਤੁਸੀਂ ਵਰਤਦੇ ਹੋਵੋਗੇ, ਵਧੀਆ ਗੱਲ ਆ, ਪਰ ਜਿੰਨੇ ਜ਼ਿਆਦਾਤਰ ਮੈਂ ਲੋਕਾਂ ਨਾਲ ਵਰਤਦਾ, ਜਾ ਕੇ ਵੇਖਦਾ, ਉਹਨਾਂ ਨੂੰ ਪੁੱਛੀਏ ਬਫਰ ਪਾਉਣੇ ਆ, ਕਹਿੰਦੇ ਜੀ ਕੀ ਹੁੰਦਾ ਹੈਗਾ। ਮਿੱਠਾ ਸੋਡਾ ਪਾਉਣੇ, ਉਹਦੇ ਨਾਲ ਤਾਂ ਜੀ ਮੋਕ ਲੱਗ ਜੂਗੀ। ਈਸਟ ਅਸੀਂ ਤੇ ਨਹੀਂ ਖਰਚਾ ਕਰਦੇ ਵਾਧੂ ਦਾ ਜੀ, ਇਹ ਤੇ ਇਹਨਾਂ ਤੇ ਕੋਈ ਫਰਕ ਨਹੀਂ ਪੈਣਾਗਾ। ਜੇ ਤੁਸੀਂ ਸਾਈਲੇਜ ਪਾਉਣਾ ਤੇ ਤੁਹਾਨੂੰ ਇਹ ਵਿੱਚ ਰੱਖਣੇ ਪੈਣੇ ਆ। ਟੌਕਸ ਆਊਟ, ਜਿਹੜਾ ਪਸ਼ੂ ਦੇ ਅੰਦਰ ਕੋਈ ਮਾੜਾ ਮੋਟਾ ਅਚਾਰ ਦੇ ਨਾਲ ਜ਼ਹਿਰ ਚਲਾ ਜਾਂਦਾ, ਉਹ ਕੱਢਣ ਵਾਸਤੇ ਟੌਕਸ ਆਊਟ ਪਾਉਣਾ ਪਊਗਾ। ਸਾਈਲੇਜ ਦੇ ਵਿੱਚ ਇਹਦਾ ਜਿਹੜਾ ਤੇਜ਼ਾਬੀਪਣ ਜ਼ਿਆਦਾ ਹੁੰਦਾ ਹੈਗਾ ਪੰਜਾਬੀ ਭਾਸ਼ਾ 'ਚ, ਵੈਸੇ ਪੀਐਚ ਜਿਹੜਾ ਹੈਗਾ ਇਹਦਾ ਲੋ ਹੁੰਦਾ ਹੈਗਾ, 4 4.5 ਦੇ ਵਿੱਚ ਹੁੰਦਾ ਹੈਗਾ, ਪਰ ਜੇ ਪੰਜਾਬੀ ਭਾਸ਼ਾ ਦੇ ਵਿੱਚ ਸਿੰਪਲ 'ਚ ਕਵਾਂ ਤੇ ਇਹਦੇ 'ਚ ਤੇਜ਼ਾਬੀਪਣ ਜ਼ਿਆਦਾ ਹੁੰਦਾ ਹੈਗਾ, ਤੇਜ਼ਾਬ ਹੁੰਦਾ ਹੈਗਾ। ਜੇ ਤੁਸੀਂ ਉਹਨੂੰ ਤੇਜ਼ਾਬ ਨੂੰ ਰੋਕਣ ਵਾਸਤੇ ਮਿੱਠਾ ਸੋਡਾ, MgO ਵਗੈਰਾ ਨਹੀਂ ਵਰਤੋਗੇ ਤੇ ਪਸ਼ੂ ਦੇ ਅੰਦਰ ਪੇਟ 'ਚ ਜਾ ਕੇ ਗਰਮੀ ਕਰੂਗਾ, ਜਿਹਦੇ ਨਾਲ ਮਸਟਾਈਟਸ ਵਰਗੀਆਂ, ਲੰਗੜੇਪਣ ਵਰਗੀਆਂ 36 ਤਰ੍ਹਾਂ ਦੇ ਰੋਗ ਆਉਣਗੇ, ਜਿਹਦੇ ਕਰਕੇ ਮੁੜ ਕੇ ਬਾਅਦ 'ਚ ਪਸ਼ੂ ਛੱਡਣੇ ਪੈਂਦੇ ਆ। ਫਾਰਮਰ ਕਹਿੰਦਾ ਕਿ ਜੀ ਇਹ ਤੇ ਸਾਈਲੇਜ ਕਰਕੇ ਆਇਆ। ਸਾਈਲੇਜ ਕਰਕੇ ਨਹੀਂ ਆਇਆ, ਸਾਡੀ ਮੈਨੇਜਮੈਂਟ ਕਰਕੇ ਆਇਆ। ਈਸਟ ਸਾਨੂੰ ਪਾਉਣਾ ਪਊਗਾ ਤਾਂ ਕਿ ਪਸ਼ੂ ਉਹਦੇ ਵਿੱਚ ਜਿਹੜਾ ਦਾਣਾ ਜਾਂ ਉਹਨੂੰ ਸੌਖਾ ਹਜ਼ਮ ਕਰੇ। ਬਫਰ ਸਾਨੂੰ ਪਾਉਣਾ ਪਊਗਾ, ਮਿੱਠਾ ਸੋਡਾ, ਬਫਰ ਜੋ ਵੀ ਪਾਉਂਦੇ, ਉਹਦੇ ਨਾਲ ਪਸ਼ੂ ਨੂੰ ਅਚਾਰ ਨਾ ਪਾਉਣੇ, ਮੋਕ ਨਹੀਂ ਲੱਗਦੀਗੀ, ਸੇਫ ਆ। ਟੌਕਸ ਆਊਟ ਜ਼ਹਿਰ ਉਹਦਾ ਬਾਹਰ ਕੱਢਣ ਲਈ ਤੁਹਾਨੂੰ ਪਾਉਣਾ ਪਊਗਾ। ਐਕਸਟਰਾ ਥੋੜੇ ਮੋਟੇ ਮਿਨਰਲ, ਵਿਟਾਮਿਨ ਪਸ਼ੂ ਦੇ ਦੁੱਧ ਦੇ ਹਿਸਾਬ ਨਾਲ ਸਾਨੂੰ ਪਾਉਣੇ ਪੈਣਗੇ। ਪਿੱਟ ਤੁਹਾਨੂੰ ਉਹ ਹਿਸਾਬ ਨਾਲ ਬਣਾਉਣਾ ਪਊਗਾ ਕਿ ਜਿੰਨੇ ਸਾਡੇ ਐਨੀਮਲ ਆ, ਉਸ ਹਿਸਾਬ ਨਾਲ ਸਾਡਾ ਪਿੱਟ ਲੰਮਾ ਜਾਂ ਚੌੜਾ ਤੇ ਉਚਾਈ ਉਸ ਹਿਸਾਬ ਨਾਲ ਰੱਖਣੀ ਪਊਗੀ, ਨਾ ਕਿ ਇਸ ਹਿਸਾਬ ਨਾਲ ਕਿ ਸਾਡੇ ਕੋਲੇ ਮੱਕੀ ਕਿੰਨੀ ਖੜੀ ਤੇ ਕਿੱਡੇ ਟੋਏ 'ਚ ਪੈ ਜੂਗੀ। ਜੇ ਤੁਸੀਂ ਇਹਨਾਂ ਚੀਜ਼ਾਂ ਦਾ ਧਿਆਨ ਰੱਖੋਗੇ, ਇਹ ਖਰਚਾ ਕਰਨ ਨੂੰ ਤਿਆਰ ਆ, ਤਾਂ ਸਾਈਲੇਜ ਪਾ ਲਓ, ਤੁਹਾਨੂੰ ਕਦੇ ਦਿੱਕਤ ਨਹੀਂ ਆਊਗੀ। ਸਾਈਲੇਜ ਨੂੰ ਚੰਗੀ ਤਰ੍ਹਾਂ ਪ੍ਰੈਸ ਕਰ ਦਿਓ, ਉਹਦੇ 'ਚ ਹਵਾ ਨਹੀਂ ਛੱਡਣੀ ਗੀ। ਜੇ ਹਵਾ ਰਹੂਗੀ ਤਾਂ ਉੱਲੀ ਪਊਗੀ, ਹਵਾ ਨਹੀਂ ਰਹੂਗੀ ਤਾਂ ਉੱਲੀ ਨਹੀਂ ਪਊਗੀ। ਉੱਪਰਲੀ ਲੇਅਰ 'ਚ ਜੇ ਕਿਤੇ ਮਾੜੀ ਮੋਟੀ ਉੱਲੀ ਪੈ ਜਾਂਦੀ ਤਾਂ ਉਹਨੂੰ ਓਨੇ ਨੂੰ ਕੱਢ ਦਿਓ।
ਵੱਧ ਤੋਂ ਵੱਧ ਜੇ ਉੱਤੇ ਉੱਤੇ ਉੱਲੀ ਪਏ ਵਾਲਾ ਅਚਾਰ ਨੂੰ ਕੱਢ ਕੇ ਆਪਾਂ ਕਾਊਂਟ ਕਰੀਏ ਤਾਂ 5-7 ਹਜ਼ਾਰ ਦਾ ਅਚਾਰ ਮਸਾਂ ਹੀ ਖਰਾਬ ਹੁੰਦਾ। ਪਰ ਜੇ ਅਸੀਂ ਉੱਲੀ ਵਾਲਾ ਅਚਾਰ ਪਸ਼ੂ ਨੂੰ ਪਾ ਦੇਈਏ ਤੇ ਉਹ ਰੋਜ਼ ਦੀ ਰੋਜ਼ ਸਾਡੇ ਪਸ਼ੂਆਂ 'ਚ ਪ੍ਰੋਬਲਮ ਕਰੂਗਾ, ਤੇ ਇੱਕ ਪਸ਼ੂ ਸਾਡੇ ਨੂੰ ਜੇ ਇੱਕ ਵਾਰੀ ਵੀ ਡਾਕਟਰ ਦੀ ਵਿਜ਼ਿਟ ਹੋ ਗਈ, ਖਰਚਾ ਤਾਂ 5000 ਦਾ ਸੇ ਸਾਲ 'ਚ ਤੁਸੀਂ ਲਾ ਲਿਓ ਜੇ ਕਿੰਨੇ ਕੁ ਬਣ ਜਾਣਗੇ। ਤੇ ਜੇ ਪਸ਼ੂ ਖਰਾਬ ਹੋ ਗਿਆ ਤਾਂ ਲੱਖੋਂ ਬਾਹਰ ਦੀ, ਜਿਹੜਾ ਨਾਰਮਲ ਪਸ਼ੂ ਵੀ ਅੱਜ ਦੇ ਟਾਈਮ ਤੇ ਮੈਂ ਗੱਲ ਕਰਾਂ ਤਾਂ ਲੱਖੋਂ ਬਾਹਰ ਦਾ। ਇਸ ਲਈ ਸਾਈਲੇਜ ਨੂੰ ਨਿੰਦਣਾ ਸੌਖਾ ਹੈਗਾ, ਕੋਈ ਵੀ ਆ ਕੇ ਕਹਿ ਸਕਦਾ, ਪਰ ਕਿਸੇ ਦੀ ਮੈਨੇਜਮੈਂਟ ਵਿੱਚ ਸੁਧਾਰ ਕਰਨਾ ਇਹ ਸ਼ਾਇਦ ਮੈਨੂੰ ਨਹੀਂ ਲੱਗਦਾ ਗਾ ਜਿਹੜੇ ਅੱਜ ਕੱਲ੍ਹ ਰੌਲਾ ਪਾ ਰਹੇ ਉਹ ਕਿਸੇ ਦੇ ਕਰਦੇ ਆ। ਉਹ ਆ ਕੇ ਇਹ ਨਹੀਂ ਦੱਸਦੇ ਕਿ ਸਾਈਲੇਜ ਨੂੰ ਕਿਸ ਤਰੀਕੇ ਨਾਲ ਪਾਉਣਾ, ਕਿੱਦਾਂ ਇਹਦਾ ਪੈਟ ਬਣਾਉਣਾ, ਇਹਦੇ ਨਾਲ ਕਿਹੜੀਆਂ ਚੀਜ਼ਾਂ ਪਾਉਣੀਆਂ ਹੈਗੇ। ਸਾਈਲੇਜ ਮਾੜਾ ਨਹੀਂ, ਜੇ ਸਾਈਲੇਜ ਮਾੜਾ ਹੁੰਦਾ ਤੇ ਫਾਰਮ ਅੱਜ ਨੂੰ ਸਾਰੇ ਬੰਦ ਹੋ ਜਾਂਦੇ। ਇਸ ਕਰਕੇ ਛੋਟੇ ਫਾਰਮਰ ਨੇ ਜੇ ਪਾਉਣਾ, ਮੈਂ ਵਾਰ-ਵਾਰ ਕਹਿ ਰਿਹਾ, ਟੌਕਸ ਆਊਟ ਤੁਹਾਨੂੰ ਪਾਉਣਾ ਪਊਗਾ। ਬਫਰ ਤੁਸੀਂ ਬਿਲਕੁਲ ਬੰਦ ਨਹੀਂ ਕਰ ਸਕਦੇ ਸਾਈਲੇਜ ਦੇ ਨਾਲ, ਤੁਹਾਨੂੰ ਪਾਉਣਾ ਪਊਗਾ। ਈਸਟ ਤੁਹਾਨੂੰ ਨਾਲ ਦੇਣਾ ਪਊਗਾ ਤਾਂ ਕਿ ਪਸ਼ੂ ਨੂੰ ਸੌਖਾ ਹਜਮ ਕਰ ਸਕੇ। ਜੇ ਤੁਸੀਂ ਇਹ ਗੱਲਾਂ ਦਾ ਧਿਆਨ ਰੱਖੋਗੇ ਤਾਂ ਤੁਹਾਡੇ ਸਾਈਲੇਜ ਨਾਲ ਕੋਈ ਪ੍ਰੋਬਲਮ ਨਹੀਂ ਆਊਗੀ, ਤੁਸੀਂ ਪਾ ਸਕਦੇ ਹੋ। ਇਸ ਕਰਕੇ ਅਫਵਾਹਾਂ ਵਿੱਚ ਨਾ ਆਓ, ਸਾਈਲੇਜ ਨੂੰ ਸਹੀ ਸਟੇਜ ਤੇ ਪਾਓ। ਸਾਈਲੇਜ ਦੀ ਸਟੇਜ ਕਿਹੜੀ ਆ, ਅਸੀਂ ਕੀ ਦੇਖਣਾ ਜਦੋਂ ਉਹਨੂੰ ਪਾਉਣਾ, ਡਰਾਈ ਮੈਟਰ ਕਿੱਦਾਂ ਚੈੱਕ ਕਰਨਾ, ਉਹ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਉਹਦੇ ਬਾਰੇ ਵੀ ਦੱਸਾਂਗੇ ਦੋਸਤੋ, ਇੱਕ ਦੋ ਦਿਨਾਂ 'ਚ ਅਪਲੋਡ ਕਰਾਂਗੇ। ਇਹ ਵੀਡੀਓ ਨੂੰ ਆਪਣੇ ਹੋਰ ਦੋਸਤ ਮਿੱਤਰ ਜਿਹੜੇ ਕੋਈ ਸਾਈਲੇਜ ਪਾਉਣਾ ਚਾਹੁੰਦੇ, ਉਹਨਾਂ ਨਾਲ ਵੀ ਸ਼ੇਅਰ ਕਰਿਓ ਜੇ। ਜੇ ਕੋਈ ਭਰਾ ਹੋਰ ਜਾਣਕਾਰੀ ਲੈਣਾ ਚਾਹੁੰਦਾ ਹੈਗਾ, ਉਹ WhatsApp ਤੇ ਮੈਸੇਜ ਕਰ ਸਕਦਾ, ਉਹਦੇ ਬਾਰੇ ਵੀ ਆਪਾਂ ਉਹਨਾਂ ਨੂੰ ਦੱਸ ਦਾਂਗੇ। ਚੈਨਲ ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਅੱਗੇ ਵੀ ਇਸ ਤਰ੍ਹਾਂ ਦੀਆਂ ਵੀਡੀਓ ਲੈ ਕੇ ਆਵਾਂਗੇ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ ਜੇ। ਬਹੁਤ ਬਹੁਤ ਧੰਨਵਾਦ।